ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਇੱਧਰ ਆਪਾਂ ਹੁਣ ਲੱਗੇ ਹਾਂ ਸਾਗ ਬਣਾਉਣ ਤੇ ਆਪਾਂ ਨੂੰ ਨਾ ਕਾਫੀ ਦਿਨ ਹੋ ਗਏ ਤੇ ਸਾਗ ਬਣਾਇਆ ਨੂੰ। ਸਾਗ ਬਿਨਾਂ ਤਾਂ ਬਿਲਕੁਲ ਵੀ ਨਹੀਂ ਸਰਦਾ ਹੈਗਾ। ਚਲੋ ਜੀ, ਇਹਦੇ ਵਿੱਚ ਨਾ ਆਪਾਂ ਨੇ ਅੱਜ ਕਾਫੀ ਚੀਜ਼ਾਂ ਪਾਈਆਂ ਏ। ਇੱਕ ਤਾਂ ਇਹਦੇ ਵਿੱਚ ਆਪਾਂ ਨੇ ਪਾਈ ਹੈ ਜਾਪਾਨੀ ਸਰੋਂ ਪਾਈ ਹੈ, ਦੇਸੀ ਸਰੋਂ ਪਾਈ ਹੈ ਤੇ ਰਾਇਆ ਪਾਇਆ ਏ, ਹਰਾ ਧਨੀਆ ਹੋ ਗਿਆ, ਮੇਥੇ ਹੋ ਗਏ ਤੇ ਹਾਲਿਓ ਪਾਈ ਆ ਤੇ ਵਿੱਚ ਆਪਾਂ ਨੂੰ ਨਾ ਬਾਥੂ ਵੀ ਮਿਲ ਗਿਆ। ਤਾਂ ਕਾਫੀ ਚਾਰ ਪੰਜ ਚੀਜ਼ਾਂ ਦਾ ਆਪਾਂ ਨੇ ਸਾਗ ਬਣਾਇਆ ਤੇ ਬਹੁਤ ਜ਼ਿਆਦਾ ਵਧੀਆ ਬਣੂਗਾ। ਚਲੋ ਜੀ, ਆਪਣਾ ਨਾ ਪਤੀਲਾ ਵੀ ਰੱਖ ਦਿੱਤਾ ਤੇ ਹੁਣ ਆਪਣਾ ਪਾਣੀ ਹੋ ਗਿਆ ਗਰਮ ਤੇ ਨਾਲ ਦੀ ਨਾਲ ਚੀਰ ਕੇ ਹੁਣ ਆਪਾਂ ਵਿੱਚ ਪਾ ਦਈਏ। ਜੇ ਸਵੇਰੇ ਸਾਜਰੇ ਸਾਗ ਧਰ ਦਵੇ ਨਾ, ਫਿਰ ਕਾਫੀ ਖੁੱਲਾ ਟਾਈਮ ਸਾਗ ਰਿੱਝਦਾ ਹੈ, ਫਿਰ ਨਾ ਪੂਰਾ ਮਲਾਈ ਵਰਗਾ ਸਾਗ ਬਣ ਜਾਂਦਾ ਹੈ। ਲੱਗਦੀ ਇਹਨੂੰ ਨਾ ਵਿੱਚ ਤੇਲ ਤੂਲ ਵੀ ਲਾਏ ਤੇ ਗਰਾਰੀਆਂ ਸਾਰੀਆਂ ਸੁੱਕੀਆਂ ਪਈਆਂ ਤੀਆਂ। ਹੁਣ ਆਏ ਆ ਸਰਦੀਆਂ, ਸਰਦੀਆਂ ਤਾਂ ਨਾ ਇਹਦੀ ਦੇਖਭਾਲ ਵੀ ਕਰਨੀ ਜ਼ਰੂਰੀ ਹੈ ਮਸ਼ੀਨ ਦੀ। ਇੱਕ ਵਾਰ ਗੰਡਾਸੇ ਲਵਾ ਲਵੇ ਨਾ ਤੇ ਸਾਰੀਆਂ ਸਰਦੀਆਂ ਨਾ ਬਹੁਤ ਵਧੀਆ ਬਰੀਕ ਬਰੀਕ ਸਾਗ ਕੱਟ ਹੁੰਦਾ ਹੈ।
ਉਹ ਫਰਕ ਆ।
ਦੇਖੋ ਜੀ, ਅੱਜ ਸਵੇਰੇ ਨਾ ਸਾਡੀ ਰੇਖਾ ਵੀ ਪਹੁੰਚ ਗਈ ਹੈ। ਉਹ ਹੁਣ ਉਧਰ ਨੂੰ ਗਈ ਹੋਈ ਹੈ, ਕਹਿੰਦੀ ਸੀ ਦੀਦੀ ਮੈਂ ਆਉਣੀ ਆ। ਕੱਟਦੀ ਹੈ। ਦੇਖ ਲੈ, ਤੇਰੇ ਵਾਸਤੇ ਨਾ ਅੱਜ ਸਾਗ ਬਣਾਉਣ ਲੱਗੀ ਆ ਵੀ ਤੈਨੂੰ ਕਾਫੀ ਦਿਨਾਂ ਬਾਅਦ ਸਾਗ ਖਾਣ ਨੂੰ ਮਿਲੂਗਾ ਅੱਜ।
1.5 ਮਹੀਨਾ, 2 ਮਹੀਨਾ।
ਹਾਂ, ਹੁਣ ਖਾਈਂ ਪੰਜਾਬ ਦਾ ਸਾਗ ਤੇ ਨਾਲ ਮੱਕੀ ਦੀ ਰੋਟੀ। ਹੁਣ ਤਾਂ ਰੇਖਾ ਨਾ ਗੰਦਲ ਵਾਲਾ ਸਾਗ ਹੋ ਗਿਆ ਏ। ਦੇਖ, ਹੁਣ ਤਾਂ ਬਹੁਤ ਵਧੀਆ ਸਾਗ ਹੋ ਗਿਆ। ਪਾਲਕ, ਮੇਥੇ, ਧਨੀਆ ਪਾ ਕੇ ਨਾ ਬਣਾਵੇ ਨਾ, ਤੇ ਇੱਕ ਨੰਬਰ ਸਾਗ ਬਣਦਾ ਏ। ਹੋਰ ਉੱਥੇ ਤੇਰੀ ਸਾਸੂ ਮਾਂ ਠੀਕ ਤੀ?
ਸਾਰੇ ਠੀਕ ਹੈ।
ਤੇ ਦੀਦੀ ਬਿਨਾਂ ਦਿਲ ਲੱਗਿਆ ਨਹੀਂ ਹੈਗਾ, ਹੈਂ?
नहीं।
ਕਿਉਂ?
इसलिए आ गए।
ਅੱਛਾ, ਚੱਲ ਵਧੀਆ ਕਰਿਆ। ਇੱਕ ਮਹੀਨਾ, ਕਿੰਨੇ ਮਹੀਨੇ ਰਹਿ ਕੇ ਆਈ ਹੈ? ਇੱਕ ਮਹੀਨਾ ਕਿ ਦੋ? 2 ਮਹੀਨੇ ਰਹਿ ਆਈ ਹੈ। ਕਟਿੰਗ ਕਰਕੇ ਨਾ ਨਾਲ ਦੀ ਨਾਲੇ ਪਾ ਦਈਏ ਫਟਾਫਟ। ਅੱਜ ਥੋੜਾ ਜਿਹਾ, ਮੈਂ ਕਿਹਾ ਚੱਲ ਕੋਈ ਨਾ, ਹੁਣ ਸ਼ਾਮ ਤੱਕ ਬਥੇਰਾ ਰਿੱਝ ਜਾਣਾ ਏ।
ਬਹੁਤ ਟਾਈਮ।
ਐਨ ਪੂਰਾ ਮਲਾਈ ਵਰਗਾ ਬਣ ਜਾਣਾ ਸਾਗ। ਇਹ ਦੋ ਤਿੰਨ ਦਿਨ ਦੇ ਕਹੀ ਜਾਂਦੇ, ਕਹਿੰਦੇ ਹੁਣ ਤੁਸੀਂ ਸਾਗ ਹੀ ਨਹੀਂ ਬਣਾਉਂਦੇ ਹੈਗੇ, ਹੈਂ। ਹੁਣ ਗੋਭੀ, ਆਲੂ, ਮਟਰ ਚੱਲੀ ਜਾਂਦੇ ਆ। ਮੈਂ ਕਿਹਾ ਚੱਲ ਅੱਜ ਸਾਗ ਬਣਾਉਣੇ, ਸਾਗ ਬਿਨਾਂ ਤਾਂ ਰੇਖਾ ਬਿਲਕੁਲ ਵੀ ਨਹੀਂ ਸਰਦਾ ਹੈਗਾ।
ਤਾਂ ਕਾਫੀ ਦਿਨ ਹੋ ਗਏ ਸੀ।
ਹੁਣ ਤਾਂ ਪੰਜਾਬੀ ਨਾ ਖੁਸ਼ ਹੋ ਕੇ ਖਾਂਦੇ ਨੇ ਸਾਗ।
हम उधर कहाँ साग खाए, हम तो आपके इधर का ही खा के गए हुए हैं।
ਬਸ ਖਾਧਾ ਨਹੀਂ?
ਨਹੀਂ।
ਚੱਲ ਕੋਈ ਨਾ, ਅੱਜ ਤੈਨੂੰ ਸਾਗ ਹੀ ਖਿਲਾਉਣਾ ਹੈ।
हम उधर साग खाए ही नहीं।
ਕੋਈ ਨਾ, ਕੋਈ ਨਾ।
स्वाद नहीं लग रहा था उधर का।
ਨਹੀਂ, ਉਧਰਲੇ। ਚੱਲ ਤੂੰ ਹੁਣ ਆ ਗਈ ਨਾ, ਹੁਣ ਵਾਧੂ ਸਬਜ਼ੀਆਂ ਲੱਗੀਆਂ ਹੋਈਆਂ ਨੇ ਆਪਣੇ। ਹਾਂ, ਘਰ ਦੀਆਂ ਸਬਜ਼ੀਆਂ ਦੀ ਮੌਜ ਬਹੁਤ ਹੈ।
ਤੇ ਸਾਗ ਬਿਨਾਂ ਤਾਂ ਨਾ ਰੇਖਾ ਜੀ ਨਹੀਂ ਅੱਕਦਾ ਹੈਗਾ।
ਸਵਾਦ ਲੱਗਦਾ।
ਸਵਾਦ ਲੱਗਦਾ। ਹੁਣ ਸਰਦੀਆਂ ਸਰਦੀਆਂ ਤਾਂ ਨਾ ਹੋਰ ਸਬਜ਼ੀ ਖਾਣ ਨੂੰ ਬਿਲਕੁਲ ਦਿਲ ਕਰਦਾ ਹੀ ਨਹੀਂ ਹੈਗਾ।
ਪਾਣੀ ਹੋ।
ਗਰਮ ਤੇ ਹੁਣ ਆਪਾਂ ਪਾ ਦਈਏ ਸਰੋਂ ਦਾ ਤੇਲ। ਬਸ 2-3 ਚਮਚੇ ਪਾਉਣ ਦੀ ਲੋੜ ਹੁੰਦੀ ਹੈ। ਇੱਕ ਚਮਚਾ ਪਾ ਦੇਣਾ ਆਪਾਂ ਨੇ ਹਲਦੀ ਦਾ। ਪਾ ਦਿੱਤਾ ਨੂਣ। ਇੱਧਰ ਆਪਾਂ ਨੇ ਨਾ ਕਟਿੰਗ ਕਰਕੇ ਨਾ ਕੋਲੇ ਰੱਖ ਲਈਏ ਟੋਕਰੀ, ਫਿਰ ਨਾ ਨਾਲ ਦੀ ਨਾਲ ਆਪਾਂ ਪਾਈ ਜਾਵਾਂਗੇ ਸਾਗ। ਦੇਖੋ ਜੀ, ਹੁਣ ਤਾਂ ਠੰਡ ਦਾ ਨਾ ਕਾਫੀ ਜ਼ਿਆਦਾ ਫਰਕ ਪੈ ਗਿਆ ਏ, ਬਹੁਤ ਜ਼ਿਆਦਾ ਠੰਡ ਪੈਣ ਲੱਗ ਗਈ ਹੈ ਤੇ ਸਾਗ ਵੀ ਨਾ ਬਹੁਤ ਜ਼ਿਆਦਾ ਵਧੀਆ ਬਣਨ ਲੱਗ ਗਿਆ ਠੰਡ ਕਰਕੇ। ਇਹ ਮੌਸਮ ਦੇ ਵੀ ਡਿਪੈਂਡ ਹੁੰਦਾ ਨਾ ਸਾਗ, ਜਿਉਂ ਜਿਉਂ ਵੱਧ ਠੰਡ ਪਈ ਜਾਣੀ ਨਾ, ਉਨਾ ਸਾਗ ਦਾ ਵੀ ਫਿਰ ਮਠਿਆਸ ਵੱਧ ਜਾਂਦਾ ਏ। ਅੱਗ ਬਲਦੀ ਹੈ,
ਹਾਂਜੀ।
ਜ਼ਿਆਦਾ ਤੇਜ਼ ਮੱਚਦੀ ਹੈ ਨਾ, ਪੂਰੇ ਸਾਗ ਐਨ ਰਿੱਝਣ ਲੱਗ ਗਿਆ।
ਅੱਗ ਤੇਜ਼ 'ਚ ਸਾਗ ਬਣਦਾ ਵੀ।
ਪਾਵੇ ਹੀ ਪੂਰਾ ਐਨ ਗਰਮ ਕਰਕੇ ਪਾਣੀ।
ਹਾਂਜੀ।
ਠੰਡੇ ਠੰਡੇ ਪਾਣੀ ਵਿੱਚ ਸਾਗ ਪਾਉਣ ਦਾ ਨਾ ਕੋਈ ਫਾਇਦਾ ਨਹੀਂ ਹੈਗਾ, ਨਾਲ ਦੀ ਨਾਲ ਹੀ ਦਬੀ ਜਾਂਦਾ ਫਿਰ ਤਾਂ। ਜੇ ਬਾਥੂ ਨਾ ਹੋਵੇ ਨਾ, ਸਾਗ ਦਾ ਉਹ ਜਿਹਾ ਟੇਸਟ ਨਹੀਂ ਆਉਂਦਾ ਹੈਗਾ।
ਹਾਂਜੀ। ਬਾਥੂ ਨਾਲ ਵਧੀਆ ਲੱਗਦਾ।
ਬਾਥੂ ਨਾਲ ਤਾਂ ਨਾ ਐਨ ਪੂਰਾ ਮਲਾਈ ਹੋ ਜਾਂਦਾ।
ਇੱਕ ਹਾਲਿਓ ਨਾਲ।
ਹਾਲਿਓ ਹਾਲਿਓ ਹੋਵੇ ਤੇ ਸਾਰੀਆਂ ਚੀਜ਼ਾਂ ਹੀ ਪਾਵੇ।
ਹਾਂਜੀ ਹਾਂਜੀ।
ਅੱਗੇ ਮੰਮੀ ਜੀ ਨਹੀਂ ਕਹਿੰਦੇ ਹੁੰਦੇ ਤੇ ਕਹਿੰਦੇ ਜਦ ਅੱਗੇ ਪਾਲਕ ਨਹੀਂ ਕੋਈ ਪਾਉਂਦੇ ਹੁੰਦੇ ਤੇ ਨਾ, ਕਹਿੰਦੀ ਅਗਲੇ ਨੇ ਨਾ ਬਾਥੂ ਜ਼ਰੂਰ ਪਾਉਣਾ, ਕਹਿੰਦੀ ਉਹਦੇ ਨਾਲ ਤਾਂ ਨਾ ਸਾਗ ਇੰਨਾ ਜ਼ਿਆਦਾ ਮਲਾਈ ਲੱਗਦਾ ਨਾ, ਖਾਣ ਨੂੰ ਵੀ ਕਹਿੰਦੀ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ।
ਹੂੰ। ਵਧੀਆ ਹੋ ਜਾਂਦਾ।
ਮੈਂ ਕਹਿੰਦੀ ਆਪਾਂ ਨੂੰ ਹੁਣ ਤਾਂ ਐਤਕੀ ਤਾਂ ਮੈਂ ਕਹਿੰਦੀ 2 ਹਫ਼ਤੇ ਹੋ ਗਏ ਆ ਸਾਗ ਨਹੀਂ ਬਣਾਇਆ ਹੈਗਾ।
ਕਾਫੀ ਟਾਈਮ ਹੋ ਗਿਆ ਹੁਣ ਤਾਂ।
ਹੋਰ ਮੈਂ ਰੇਖਾ ਰਾਣੀ ਨੂੰ ਆਉਂਦੀ ਨੂੰ ਚਾਅ ਚੜ ਗਿਆ, ਕਹਿੰਦੀ ਦੀਦੀ ਮੈਂ ਤਾਂ ਕਹਿੰਦੀ 2 ਮਹੀਨੇ ਹੋ ਗਏ ਕਹਿੰਦੀ ਸਾਗ ਵੀ ਨਹੀਂ ਖਾਧਾ ਹੈਗਾ। ਮੈਂ ਕਿਹਾ ਚੱਲ ਅੱਜ ਤੂੰ ਸਾਗ ਖਾ ਜਿੰਨਾ ਮਰਜ਼ੀ।
ਉਹਨੂੰ ਸਾਗ ਪਸੰਦ ਆ, ਫੇਵਰੇਟ ਆ ਨਾ।
ਕਹਿੰਦੀ ਮੇਰਾ ਤਾਂ ਉੱਥੇ ਕਹਿੰਦੀ ਨਾ, ਕਹਿੰਦੀ ਮੇਰਾ ਤਾਂ ਉੱਥੇ ਬਿਲਕੁਲ ਵੀ ਦਿਲ ਨਹੀਂ ਲੱਗਿਆ ਹੈਗਾ, ਕਹਿੰਦੀ ਮੈਂ ਤਾਂ ਐਂ ਤਾਂ ਵੀ ਕਦ ਮੈਂ ਚਲੇ ਜਾਵਾਂ ਦੀਦੀ ਕੋਲ ਨੂੰ। ਦੇਖੋ ਜੀ, ਇਹ ਸਾਰੀ ਗੱਲ ਪਿਆਰ ਦੀ ਹੁੰਦੀ ਆ।
ਹਾਂਜੀ। ਚਲੋ ਅੱਜ ਤਾਂ ਵਧੀਆ ਸਾਗ ਖਾਊਗੀ ਮੱਕੀ ਦੀ ਰੋਟੀ ਨਾਲ।
ਹੋਰ ਇਹਨੂੰ ਅੱਜ ਸਾਗ ਦਾ ਵਿੱਚ ਮੈਂ ਕਿਹਾ ਤੂੰ ਰੋਟੀ ਖਾਈ ਸਾਗ ਨਾਲ, ਕਹਿੰਦੀ ਮੈਨੂੰ ਬਹੁਤ ਦਿਲ ਕਰਦਾ ਜੀ। ਹੁਣ ਵੀ ਵਿਚਾਰੀ ਨੂੰ ਭੁੱਖ ਲੱਗੀ ਹੋਈ ਹੈ। ਮੈਂ ਕਿਹਾ ਤੂੰ ਇੰਨੇ ਆਰਾਮ ਕਰ ਲੈ, ਫਿਰ ਤੈਨੂੰ ਰੋਟੀ ਬਣਾ ਕੇ ਦਿੰਨੀ ਆ।
ਹੂੰ।
ਸਾਗ ਪਾ ਦਿੱਤਾ ਪਤੀਲੇ 'ਚ ਤੇ ਸਾਗ ਆਪਣਾ ਨਾ ਰਿੱਝਣ ਲੱਗ ਗਿਆ। ਤੇ ਹੁਣ ਇੱਧਰ ਆਪਾਂ ਨੇ ਲਸਣ, ਪਿਆਜ਼, ਅਦਰਕ ਇਹ ਵੀ ਵਿੱਚੇ ਪਾ ਦੂੰਗੇ। ਇਹਦੇ ਨਾਲ ਮੋਟੇ ਮੋਟੇ ਇਸ ਤਰ੍ਹਾਂ ਨਾ ਕਟਿੰਗ ਕਰ ਲਈ ਹੈ ਤੇ ਬਹੁਤ ਵਧੀਆ ਐਨ ਵਿੱਚੇ ਰਿੱਝ ਜਾਣਾ ਹੈ। ਕੋਈ ਪੇਸਟ ਬਣਾਉਣ ਦੀ ਲੋੜ ਨਹੀਂ ਹੈਗੀ।
ਐਵੇਂ ਉਹਦਾ ਸਵਾਦ ਵੱਧ ਵਿੱਚ ਰਚ ਜਾਂਦਾ।
ਸਵਾਦ ਵਧੀਆ ਲੱਗਦਾ ਕਟਿੰਗ ਕਰਕੇ ਪਾ ਦੇਵੇ, ਮੋਟੇ ਮੋਟੇ ਪੀਸ ਪਾ ਦੇਵੇ, ਮੈਂ ਤਾਂ ਇੱਕਣੇ ਪਾ ਦਿੰਦੀ ਆ। ਜਿੱਥੇ ਤਾਂ ਹੁਣ ਸਾਗ ਨੇ ਰਿੱਝਣਾ ਵਿੱਚ ਇਹਨੇ ਰਿੱਝ ਜਾਣਾ ਹੈ।
ਹੂੰ ਹੂੰ।
ਅੱਗੇ ਤਾਂ ਉਹ ਕਰਦੇ ਹੁੰਦੇ ਤੇ ਕੁੰਡੀ ਸੋਟੇ ਨਾਲ ਕੁੱਟ ਕੇ ਪਾ ਦਿੰਦੇ ਤੇ ਹੁਣ ਇੱਕਣ ਵੀ ਰਿੱਝ ਜਾਂਦਾ ਬਹੁਤ ਵਧੀਆ, ਕੋਈ ਗ੍ਰਾਈਂਡ ਕਰਕੇ ਪਾ ਦਿੰਦਾ ਏ, ਮੈਂ ਤਾਂ ਇੱਕਣੇ ਪਾ ਦਿੰਦੀ ਆ। ਤੇ ਹੁਣ ਆਪਾਂ ਨੇ ਇਹਦੇ ਵਿੱਚ ਸਾਰਾ ਸਮਾਨ ਪਾਣੀ ਵੀ ਪੂਰਾ ਪਾਤਾ।
ਹਾਂਜੀ।
ਚੱਲ ਹੁਣ ਇਹ ਰਿੱਝੀ ਜਾਊਗਾ। ਇੱਕ ਦੋ ਵਾਰੀ ਵਿੱਚ ਇਹਨੂੰ ਪਾਣੀ ਪਾ ਦੇਣਾ ਹੈ। ਚੱਲ 5:30 ਵਜੇ ਕਿਤੇ ਜਾ ਕੇ ਆਲਣ ਪੈਣਾ ਸਾਗ ਦੇ ਵਿੱਚ, ਜਦ ਤੱਕ ਤਾਂ ਐਨ ਰਿੱਝ ਰਿੱਝ ਕੇ ਪੂਰਾ ਮਲਾਈ ਬਣ ਜਾਣਾ।
ਹੈਗੇ ਨਾਲੇ 6-7 ਘੰਟੇ।
ਦੇਖੀ ਹਾਲੇ ਆਉਂਦੀਆਂ ਖੁਸ਼ਬੂਆਂ ਦੇਖ ਤੂੰ ਕਿੰਨੀਆਂ ਸੋਹਣੀਆਂ ਆਉਂਦੀਆਂ ਵਿੱਚ।
ਵਧੀਆ ਹੁੰਦੀਆਂ ਨੇ।
ਹਾਂ, ਦੇਸੀ ਚੀਜ਼ਾਂ ਜਿੰਨੀਆਂ ਵਧੀਆ ਹੁੰਦੀਆਂ ਨਾ, ਸਾਰੀਆਂ ਚੀਜ਼ਾਂ ਵਿੱਚ ਪਾਉਣੀਆਂ ਚਾਹੀਦੀਆਂ ਜਿੰਨੀਆਂ ਗੁਣਕਾਰੀ ਚੀਜ਼ਾਂ ਨੇ।
ਹੂੰ ਹੂੰ। ਹਾਂਜੀ। ਕੰਡੇ ਤੇ ਲੱਗੇ ਹੋਏ ਨੇ।
ਸਾਰੇ ਵਿੱਚ ਮਿਕਸ ਹੋ ਜਾਣੇ ਚੰਗੀ ਤਰ੍ਹਾਂ। ਹੁਣ ਤਾਂ ਗੰਦਲਾਂ ਵਾਲਾ ਸਾਗ ਚੱਲ ਪਿਆ। ਪਹਿਲਾਂ ਤਾਂ ਚੱਲ ਆਪਾਂ ਨੇ ਦੋ ਤਿੰਨ ਵਾਰੀ ਪੱਤੇ ਵਾਲੇ ਸਾਗ ਬਣਾਇਆ, ਹੁਣ ਤਾਂ ਵਧੀਆ ਗੰਦਲਾਂ ਛਿਲ ਛੁਲ ਕੇ ਬਣਾਵੇ ਨਾ ਸਾਗ। ਗੰਦਲਾਂ ਵਾਲਾ ਸਾਗ ਦੇ ਵਿੱਚ ਮਠਿਆਸ ਹੁੰਦੀ ਹੈ, ਉਹ ਸਾਗ ਬਹੁਤ ਵਧੀਆ ਲੱਗਦਾ ਹੈ।
ਜੰਗਲਾਂ ਵਾਲਾ ਛੇਤੀ ਛਿੱਲ ਹੁੰਦਾ। ਹਾਂਜੀ।
ਦੇਖ ਲੈ ਨਿੰਮ ਦਾ ਘੋਟਣਾ, ਇਹਦਾ ਵੀ ਅਸਰ ਜਾਂਦਾ ਸਾਗ ਦੇ ਵਿੱਚ।
ਹੂੰ ਹੂੰ।
ਚਲੋ ਜੀ, ਹੁਣ ਆਪਣਾ ਸਾਗ ਬਹੁਤ ਰਿੱਝਣ ਲੱਗ ਗਿਆ ਵਧੀਆ ਤੇ ਹੁਣ ਇਹਨੂੰ ਆਪਾਂ ਢੱਕ ਦਿੰਨੇ ਆ।
ਅੱਗ ਵੀ ਫੁੱਲ ਮੱਚਦੀ ਹੈ।
ਅੱਗ ਤਾਂ ਫੁੱਲ ਹੈ, ਜਿੰਨੀ ਅੱਗ ਫੁੱਲ ਹੋਊਗੀ ਨਾ ਉਨੇ ਇਹਨੇ ਉਬਾਲੀਆਂ ਖਾਣੀਆਂ ਸਾਗ।
ਚਾਚੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਠੀਕ ਆ, ਆਪਣਾ ਸੁਣਾਓ ਭਾਈ, ਠੀਕ ਠਾਕ?
ਹਾਂਜੀ। ਹੋਰ ਕੀ ਕਰਦੇ ਹੁੰਦੇ ਹੋ?
ਬੜੀ ਦੇਰ ਬਾਅਦ ਗੇੜਾ ਮਾਰਿਆ ਚਾਚੀ ਨੇ ਤਾਂ ਅੱਜ ਭਾਈ।
ਕੁਛ ਨੀ ਕਰਦੇ, ਮੈਂ ਨਿਆਣਿਆਂ ਨੂੰ ਮਿਲਿਆ ਵਾਂ।
ਇੱਕ ਦਿਨ ਕਹਿੰਦਾ ਅੱਗੇ ਵੀ ਆਏ, ਮੈਨੂੰ ਤਾਂ ਪਤਾ ਨਹੀਂ ਲੱਗਿਆ।
ਅੱਜ ਤੇ ਹਾਂ ਉਧਰ ਤੇ ਅਸੀਂ ਇੱਧਰ ਕੋਈ ਨਹੀਂ ਰਹੇਗਾ।
ਹਾਂ, ਉੱਥੇ ਖੜੇ ਸੀ ਸਹੀ।
ਜੀ ਸਾਗ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਆਲਣ।
ਹੂੰ।
ਤੇ ਆਪਾਂ ਇਹਦੇ ਵਿੱਚ ਆਲਣ ਪਾਉਂਗੇ ਮੱਕੀ ਦੇ ਆਟੇ ਦਾ। ਤੇ ਸਾਗ ਆਪਣਾ ਨਾ ਐਨ ਪੂਰਾ ਮਲਾਈ ਵਰਗਾ ਬਣ ਗਿਆ ਬਣ ਕੇ। ਤੇ ਟਾਈਮ ਤਾਂ ਲੱਗਦਾ ਫਿਰ ਸਾਗ ਬਣਨੇ ਨੂੰ, ਜੇ ਪੂਰਾ ਐਨ ਟਾਈਮ ਨਾਲ ਸਾਗ ਰਿੱਝੇ ਨਾ ਫਿਰ ਪੂਰਾ ਐਨ ਮਲਾਈ ਵਰਗਾ ਸਾਗ ਬਣ ਜਾਂਦਾ। ਤੇ ਮੈਂ ਹੁਣ ਟਾਈਮ ਨਾਲ ਇਹ ਆਲਣ ਪਾਤਾ ਏ। ਹੁਣ ਟਾਈਮ ਹੋ ਗਿਆ 5:30 ਦਾ ਹੋ ਗਿਆ ਟਾਈਮ, ਉਸ ਦਿਨਾਂ ਦਾ ਵੀ ਫਰਕ ਪੈ ਗਿਆ ਨਾ। ਦੇਖ ਪੂਰਾ ਐਨ ਪੀਲਾ ਹੋ ਗਿਆ ਨਾ ਸਾਗ ਰਿੱਝ ਰਿੱਝ ਕੇ।
ਮੇਰੀਆਂ ਭੈਣਾਂ ਨਾ ਇਸ ਤਰ੍ਹਾਂ ਸੁੱਕਾ ਆਟਾ ਪਾ ਕੇ ਵੀ ਆਲਣ ਪਾ ਦਿੰਦੀ ਆ, ਕਈ ਪਾਣੀ ਦੇ ਵਿੱਚ ਘੋਲ ਕੇ ਵੀ ਪਾਉਣੀ ਹੈ। ਦੇਖੋ ਜੀ, ਅਸੀਂ ਤਾਂ ਕਦੇ ਪਾਇਆ ਨਹੀਂ ਹੈਗਾ ਪਾਣੀ 'ਚ ਘੋਲ ਕੇ।
ਆਪਾਂ ਤਾਂ ਸੁੱਕਾ ਹੀ ਪਾਉਂਦੇ ਆ।
ਜਦੋਂ ਵੀ ਮੈਂ ਆਲਣ ਪਾਉਣੀ ਆ ਨਾ, ਬਸ ਇਸ ਤਰੀਕੇ ਨਾਲ ਹੀ ਪਾ ਦਿੰਦੀ ਆ। ਦੇਖੋ ਜੀ, ਰੇਖਾ ਦੋਨਾਂ ਸਵੇਰ ਦੀ ਅੱਜ ਰੋਟੀ ਖਾ ਕੇ ਪਈ ਆ। ਕਹਿੰਦੀ ਦੀਦੀ ਮੈਨੂੰ ਤਾਂ ਨਾ ਇਸ ਤਰ੍ਹਾਂ ਘਮੇਰ ਆਈ ਜਾਂਦੀ ਜਿਵੇਂ ਨਾ, ਕਹਿੰਦੀ ਮੈਂ ਰੇਲ ਗੱਡੀ ਵਿੱਚ ਜਾਂਦੀ ਆ। ਮੈਂ ਕਿਹਾ ਤੂੰ ਬਿਲਕੁਲ ਵੀ ਨਾ ਉੱਠ, ਮੈਂ ਕਿਹਾ ਤੂੰ ਆਪਣਾ ਆਰਾਮ ਕਰ। ਕਹਿੰਦੀ ਮੈਨੂੰ ਤਾਂ ਨਾ ਘਮੇਰੇ ਆਈ ਜਾਂਦੀ ਆ। ਦੇਖੋ ਜੀ, ਉਹ ਤੇ ਵੀ ਨਾ ਮੇਰੇ ਵਾਂਗੂ ਨਾ ਸਫ਼ਰ ਕਰ ਨਹੀਂ ਹੁੰਦਾ ਹੈਗਾ, ਬਹੁਤ ਜ਼ਿਆਦਾ ਔਖੀ ਹੋ ਗਈ ਵਿਚਾਰੀ ਅੱਜ ਤਾਂ। ਲੈ ਖੜੀ ਹੋ, ਕਹਿੰਦੀ ਵੀ ਔਖਾ ਬਹੁਤ ਆ, ਟ੍ਰੇਨ ਦਾ ਸਫ਼ਰ ਹੋਵੇ ਚਾਹੇ ਗੱਡੀ ਦਾ ਹੋਵੇ, ਬਹੁਤ ਔਖਾ ਏ। ਸਫ਼ਰ ਵੀ ਲੰਬਾ ਏ, ਫੇਰ ਥੱਕ ਜਾਂਦਾ ਬੰਦਾ। ਕਹਿੰਦੀ ਐ ਹੋਈ ਜਾਂਦਾ ਵੀ ਜਿਵੇਂ ਨਾ ਮੈਂ ਟ੍ਰੇਨ ਦੇ ਵਿੱਚ ਜਾਂਦੀ ਆ। ਕਹਿੰਦੀ ਰਾਤ ਵੀ ਇੱਕਣੇ ਹੋਇਆ, ਕੌਣ ਸਵੇਰ ਦੀ ਆਰਾਮ ਕਰਦੀ ਆ। ਮੈਂ ਕਿਹਾ ਤੂੰ ਆਰਾਮ ਕਰ ਬਿਲਕੁਲ ਨਾ, ਤੂੰ ਵੀ ਨਾ ਕੋਈ ਤਰੀਕੇ ਨਾਲੇ ਪੈਂਦਾ ਹੁੰਦਾ, ਜਿੰਨਾ ਕੁ ਪਵੇ ਨਾ ਬਸ ਉਨਾ ਕੁ ਪਾਉਣਾ ਚਾਹੀਦਾ, ਬਹੁਤਾ ਨਾ ਫਿਰ ਆਟਾ ਆਟਾ ਜਿਹਾ ਹੋ ਜਾਂਦਾ, ਫਿਰ ਖਾਣ ਨੂੰ ਵਧੀਆ ਨਹੀਂ ਲੱਗਦਾ ਹੈਗਾ। ਹੁਣ ਆਪਾਂ ਨੇ ਇਹਨੂੰ ਨਾ ਥੋੜਾ ਜਿਹਾ ਚਿਰ ਨਾ ਘੋਟੇ ਨਾਲ ਘੋਟ ਦਿੰਨੇ ਆ। ਦੇਖੋ ਜੀ, ਜਦੋਂ ਵੀ ਸਾਗ ਬਣਾਉਂਦੇ ਆ ਨਾ, ਤੇ ਉਹ ਕਹਿੰਦੇ ਨੇ ਤੁਸੀਂ ਮਸ਼ੀਨ ਨਾਲ ਨਾ ਘੋਟਿਆ ਕਰੋ, ਨਾ ਘੋਟਿਆ ਕਰੋ, ਬਸ ਆਹੀ ਕਮੈਂਟ ਆਉਣੇ ਆ। ਦੇਖੋ ਜੀ, ਸਾਨੂੰ ਨਾ ਇਹ ਘੋਟਣੇ ਦਾ ਸਾਗ ਨਾ ਬਹੁਤ ਘੱਟ ਸਵਾਦ ਲੱਗਦਾ ਹੈ, ਅਸੀਂ ਨਾ ਜ਼ਰੂਰ ਮਸ਼ੀਨ ਨਾਲ ਘੋਟਣਾ ਹੀ ਘੋਟਣਾ ਹੈ।
ਤੁਸੀਂ ਸੁਣਦੇ ਹੀ ਨਹੀਂ।
ਹੁਣ ਕੀ ਕਰੀਏ, ਹੁਣ ਬੱਚੇ ਪਸੰਦ ਨਹੀਂ ਕਰਦੇ ਹੈਗੇ। ਅੱਗੇ ਤਾਂ ਖਾਂਦੇ ਤੇ ਹੁਣ ਬੱਚੇ ਪਸੰਦ ਨਹੀਂ ਕਰਦੇ ਹੈਗੇ। ਲੱਗਦਾ ਤਾਂ ਵਧੀਆ ਏ, ਪਰ ਉਹ ਥੋੜਾ ਜਿਹਾ ਨਾ, ਥੋੜਾ ਜਿਹਾ ਮਿਕਸ ਜਿਹਾ ਹੋ ਜਾਂਦਾ ਫਿਰ ਸਾਗ, ਵਧੀਆ ਲੱਗਦਾ ਫਿਰ ਰੋਕਣੇ ਵੀ। ਲੈ ਹੁਣ ਤਾਂ ਮੈਂ ਤਾਂ ਐਂ ਚੰਗੀ ਤਰ੍ਹਾਂ ਘੋਟਤਾ, ਵਿੱਚ ਥੋੜਾ ਜਿਹਾ ਫੇਰ ਦਿੰਨੇ ਆਪਾਂ ਮਸ਼ੀਨ। ਵੈਸੇ ਲੱਗਦਾ ਤਾਂ ਵਧੀਆ ਘੋਟਣੇ ਵਾਲਾ ਏ, ਹੁਣ ਫੈਮਿਲੀ ਦੀ ਵੀ ਗੱਲ ਮੰਨਣੀ ਪੈਂਦੀ ਹੈ। ਅੱਜ ਸਾਗ ਦਾ ਕਲਰ ਬਹੁਤ ਵਧੀਆ ਆਇਆ। ਜਿਹੜੀ ਆਪਾਂ ਜਾਪਾਨੀ ਸਰੋਂ ਦਾ ਸਾਗ ਬਣਾ ਕੇ ਪਾਉਣੇ ਨਾ ਵਿੱਚ ਮਿਕਸ ਜਿਹਾ,
ਉਹਦਾ ਕਲਰ ਵਧੀਆ ਆਉਂਦਾ। ਦਿਖਾਇਓ ਤਾਂ ਉੱਪਰ ਚੱਕ ਕੇ। ਸਾਫ ਹੀ ਬਹੁਤ।
ਭਾਵੇਂ ਬਹੁਤ ਹੈ।
ਇੱਕ ਭੈਣ ਨਾ ਹਿੰਦੀ ਬੋਲਦੀ ਆ, ਹੈ, ਉਹਨੇ ਨਾ ਜੇ ਸਾਗ ਵਾਲੀ ਵੀਡੀਓ ਦੇਖਣੀ, ਉਹਨੇ ਪਤਾ ਕੀ ਕਹਿਣਾ ਹੈ? "ਦੀਦੀ, ਮਧਾਣੀ ਮਤ ਚਲਾਈਏ ਸਾਗ ਮੇਂ, ਹੈਂ ਦੀਦੀ, ਕਰੰਟ ਲੱਗ ਜਾਏਗਾ, ਹੈਂ ਦੀਦੀ, ਇਹ ਨਹੀਂ ਘੁਮਾਣੀ ਚਾਹੀਏ।" ਅਸੀਂ ਫਿਰ ਲਿਖਿਆ ਉਹਨੂੰ ਵੀ ਦੀਦੀ, ਇਸ ਤਰ੍ਹਾਂ ਕਰੰਟ ਨਹੀਂ ਲੱਗਦਾ ਹੈਗਾ, ਵੀ ਸਾਨੂੰ ਇਸ ਤਰ੍ਹਾਂ ਦਾ ਹੀ ਪਸੰਦ ਹੈ। ਉਹ ਦੀਦੀ ਨੂੰ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਹੈ।
ਉਹ ਘੋਟਦੇ ਨਹੀਂ ਹੋਣੇ ਫਿਰ।
ਹਾਂ, ਉਹ ਕਹਿੰਦੀ ਮੇਰੀ ਸਾਸੂ ਮਾਂ ਨਹੀਂ, ਕਹਿੰਦੀ, ਇਹਦੇ ਨਾਲ ਸਾਗ ਘੋਟਣ ਦਿੰਦੀ ਹੈਗੀ। ਕਹਿੰਦੀ, ਉਹ ਕਹਿੰਦੀ ਹੈ ਵੀ ਇਹ ਮਧਣੀ ਨਾਲ ਘੋਟ ਕੇ ਖਾਓ, ਕਹਿੰਦੀ ਇਹਦੇ ਨਾਲ ਨਹੀਂ, ਕਹਿੰਦੀ, ਸਾਗ ਪਸੰਦ ਰੱਖਦੀ ਹੈਗੀ।
ਕਈ ਮੱਧਨੀ ਵਾਲਾ ਪਸੰਦ ਕਰਦੇ ਨੇ।
ਹਾਂ। ਚਲੋ ਜੀ, ਆਪਣਾ ਸਾਗ ਬਣ ਕੇ ਹੋ ਗਿਆ ਤਿਆਰ। ਤੇ ਆਪਣਾ ਸਾਗ ਦੇਖੋ, ਬਹੁਤ ਵਧੀਆ ਲੁੱਕ ਆਈ ਆਪਣੇ ਸਾਗ ਦੀ।
ਦਿਖਾਇਓ ਤਾਂ।
ਤੇ ਆਪਾਂ ਨਾ ਹੁਣ ਇਹਦੇ ਵਿੱਚ ਥੋੜਾ ਜਿਹਾ ਪਾ ਦਿੰਦੇ ਗਰਮ ਪਾਣੀ। ਇਹ ਜਿਹੜਾ ਸਾਗ ਦੇ ਵਿੱਚ ਆਲਣ ਪਾਇਆ ਹੁੰਦਾ ਨਾ, ਇਹ ਪਕਾਉਣਾ ਬਹੁਤ ਜ਼ਰੂਰੀ ਹੁੰਦਾ। ਇਹ ਕੱਚਾ ਆਟਾ ਹੁੰਦਾ ਨਾ, ਇਹਦੇ ਵਿੱਚ ਨਾ ਥੋੜਾ ਜਿਹਾ ਪਾਣੀ ਪਾਇਆ ਕਰੋ ਜ਼ਰੂਰ। ਇਹ ਇਸ ਤਰ੍ਹਾਂ ਨਾ ਪਕਾ ਕੇ ਹੀ ਖਾਣ ਵਿੱਚ ਟੇਸਟੀ ਲੱਗਦਾ ਹੈ। ਦੇਖੋ ਜੀ, ਆਪਣਾ ਸਾਗ ਨਾ ਬਹੁਤਾ ਪਤਲਾ ਹੀ ਹੈ, ਨਾ ਬਹੁਤਾ ਗਾਠਾ ਹੀ ਆ। ਦੇਖੋ, ਆਪਾਂ ਤੁਹਾਨੂੰ ਇਹਦੀ ਲੁੱਕ ਦਿਖਾਉਨੇ ਆ। ਦੇਖੋ, ਸਾਗ ਆਪਣਾ ਇੱਕ ਨੰਬਰ ਬਣ ਕੇ ਹੋਇਆ ਤਿਆਰ। ਬਸ ਹੁਣ ਆਹ ਨਾ ਆਲਣ ਪਕਾ ਕੇ ਨਾ ਆਪਾਂ ਲਾ ਦਈਏ ਸਾਗ ਨੂੰ ਤੜਕਾ।
ਅੱਜ ਤਾਂ ਆਥਣੇ ਹੋ ਗਿਆ, ਸਵੇਰ ਦਾ ਧਰਿਆ ਹੋਇਆ।
ਵੀ ਦੋ ਦਿਹਾੜੀਆਂ ਦੇ ਵਿੱਚ ਸਾਗ ਬਣ ਕੇ ਹੋਇਆ ਤਿਆਰ। ਫਿਰ ਕਹਿ ਦਿੰਦੇ ਆ, 2 ਹਫ਼ਤੇ ਹੋ ਗਏ, ਤੁਸੀਂ ਸਾਗ ਕਿਉਂ ਨਹੀਂ ਬਣਾਉਂਦੇ? ਇਸੀ ਕੰਮ ਕਰਕੇ ਸਾਗ ਨਹੀਂ ਬਣਾਉਂਦੇ। ਸਾਗ ਦੀ ਖੇਚਲ ਬਹੁਤ ਜ਼ਿਆਦਾ ਏ।
ਸਾਰੀ ਦਿਹਾੜੀ।
ਕੱਲ ਸਾਰੀ ਦਿਹਾੜੀ ਚ ਤੋੜ ਕੇ ਲਿਆਂਦਾ। ਚੱਲ ਹਲੇ ਤਾਂ ਵਿਚਾਰਾ ਸਾਗ ਛੋਟੂ ਲਿਆਉਂਦਾ ਤੋੜ ਕੇ, ਫਿਰ ਸਵਾਰਿਆ, ਗੰਦਲਾਂ ਕੱਲੀ ਕੱਲੀ ਛਿੱਲੀ ਆ। ਉਸ ਤੇ ਮਗਰੋਂ ਫੇਰ ਸਵੇਰੇ 6:30 ਵਜੇ ਧੋ ਕੇ ਰੱਖਿਆ, ਫੇਰ 9:30 ਨੂੰ, 7:30 ਜਾਂ 7:45 ਹੋ ਜਾਣੇ ਆ। ਤੇ ਦੇਖੋ, ਸਾਰੀ ਦਿਹਾੜੀ ਸਾਗ ਪਰੇ ਬੀਜੀ ਰਹੇ ਆ ਅੱਜ। ਤੇ ਹੁਣ ਆਪਣਾ ਸਾਗ ਦਾ ਨਾ ਚੰਗੀ ਤਰ੍ਹਾਂ ਹੁਣ ਆਲਣ ਪੱਕ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਨੂੰ ਉਤਾਰ ਦਈਏ ਤੇ ਹੁਣ ਆਪਾਂ ਬਣਾ ਲਈਏ ਮੱਕੀ ਦੀਆਂ ਰੋਟੀਆਂ। ਸਾਗ ਤੇ ਮੱਕੀ ਦੀ ਰੋਟੀ ਦਾ ਹੈਗਾ ਮੇਲ। ਹਾਂਜੀ ਮੰਮੀ ਜੀ, ਦੱਸੋ ਕੀ ਲੈਣਾ?
ਹੁਣ ਤਾਂ
ਸਾਡੀ ਮੰਮੀ ਜੀ ਨੂੰ ਇੰਨੀ ਜ਼ਿਆਦਾ ਕਾਹਲੀ ਹੈ ਨਾ, ਫਟਾਫਟ ਰੋਟੀਆਂ ਬਣਾ ਦਿਓ। ਉਹ ਨਾਟਕ ਆ ਰਿਹਾ ਮੰਮੀ ਜੀ ਦਾ ਇੱਕ, ਇਹਨਾਂ ਨੂੰ ਨਾਟਕ ਇੰਨਾ ਜ਼ਿਆਦਾ ਪਸੰਦ ਆ ਨਾ ਵੀ ਰੋਟੀ ਛੇਤੀ ਤੋਂ ਛੇਤੀ ਬਣਾ ਲਓ। ਅਸੀਂ ਵੀ ਕਹਿੰਦੇ ਆ ਵੀ ਰੋਟੀ ਨਾਟਕ ਤੋਂ ਪਹਿਲਾਂ ਪਹਿਲਾਂ ਪੱਕ ਜਵੇ। ਦੇਖੋ ਜੀ, ਸਾਡੀ ਮੰਮੀ ਜੀ ਨੂੰ ਬਹੁਤ ਜ਼ਿਆਦਾ ਸ਼ੌਂਕ ਆ YouTube ਦੇਖਣ ਦਾ।
ਕੀ ਦੇਖਦੇ ਹੁੰਦੇ ਬੀਬੀ ਜੀ?
ਹੁਣ ਤਾਂ ਗੰਦਲਾਂ ਵਾਲਾ ਸਾਗ ਬਣ ਗਿਆ।
ਟੈਲੀਵਿਜ਼ਨ ਦੇਖਦੇ ਨੇ ਵਧੀਆ।
ਉਹੀ ਕੀ ਕਹਿੰਦੀ ਹੁੰਦੀ ਹੈ, ਕਿਹੜੇ ਪ੍ਰੋਗਰਾਮ ਦੇਖਦੀ ਆ?
ਬੀਬੀਆਂ ਭੈਣਾਂ ਦਾ ਸੱਸ ਨੂੰ ਕਈ ਵਾਰ ਗੱਲਾਂ ਬਾਤਾਂ ਕਰਦੇ ਨੇ, ਉਹੋ ਜਿਹੇ ਪ੍ਰੋਗਰਾਮ ਅਸੀਂ ਮੰਮੀ ਜੀ ਨੂੰ ਲਾ ਕੇ ਦਿੰਨੇ ਆ ਤੇ ਮੰਮੀ ਜੀ ਨਾ ਫਿਰ ਦਿਲ ਖੁਸ਼ ਹੋ ਜਾਂਦਾ
ਅੱਛਾ।
ਗੰਦਲਾਂ ਵਾਲਾ ਸਾਗ ਹੋ ਗਿਆ, ਹੁਣ ਤਾਂ ਸਵਾਦ ਬਣੂਗਾ।
ਵੀ ਛਿੱਟੇ ਪੈਣ ਲੱਗ ਗਏ ਹੁਣ
ਗੰਦਾ ਸਾਰਾ ਐਨ ਪੀਲਾ ਹੋ ਜਾਂਦਾ ਰਿੰਜ ਕੇ।
ਤਾਂ ਆਲਣ ਪੂਰਾ ਪੱਕ ਗਿਆ। ਲਿਆਓ ਇਹਨੂੰ ਮੈਂ ਤਾਰ ਦੇਵਾਂ।
ਤਾਰ ਦੇ ਪਿੱਛੇ ਤਾਂ ਨਾ।
ਇਹ ਤਾਂ ਕਹਿ ਤਾਂ ਲਿਆਉਂਦਾ, ਲੈ ਕੇ ਆਉਂਦਾ।
ਚਲ ਇੰਨਾ ਸ਼ੁਕਰ ਹੈ ਜਿਹੜਾ ਮੱਕੀ ਦਾ ਆਟਾ ਨਾ ਠੰਡੇ ਪਾਣੀ ਨਾਲ ਹੀ ਜੁੜਦਾ ਏ।
ਹੁਣ ਤਾਂ ਸਾਰੇ ਪੰਜਾਬ
ਇਹਦਾ ਨਾਲੇ ਠੰਡੇ ਪਾਣੀ ਨਾਲ ਪਕਾਉਂਦੇ ਆ, ਫੇਰ ਵੀ ਨਾ ਇੰਨੀਆਂ ਨਰਮ ਰੋਟੀਆਂ ਨਾ, ਉਹੀ ਜਿਹੀ ਕੈੜੀ ਰੋਟੀ ਨਹੀਂ ਬਣਦੀ ਹੈਗੀ।
ਉਹ ਘਲਾੜ ਦਾ ਆਟਾ ਵਧੀਆ ਹੁੰਦਾ, ਉਹ ਠੰਡਾ ਰੱਖਦਾ, ਹੌਲੀ ਚੱਲਦਾ ਹੁੰਦਾ।
ਗਿੱਲੀ ਮੱਕੀ ਹੈ।
ਕੁਛ ਗਿੱਲੀ ਮੱਕੀ ਦਾ ਵੀ ਫਰਕ ਹੈਗਾ ਏ।
ਮੱਕੀਆਂ 'ਚ ਫਰਕ ਆ, ਬੀਆਂ ਦਾ ਫਰਕ ਪੈ ਗਿਆ। ਅੱਗੇ ਵੀ ਵਧੀਆ ਹੁੰਦੀ ਸੀ ਮੱਕੀ,
ਅੱਗੇ ਦੇਸੀ ਮੱਕੀ ਹੁੰਦੀ ਤੀ
ਲਾਲ ਲਾਲ ਦਾਣੇ ਹੁੰਦੇ ਸੀ ਉਹਦੇ।
ਨਾ, ਹੁਣ ਤਾਂ ਨਿਰਾ ਮੱਕੇ ਆਉਂਦਾ ਏ,
ਨਹੀਂ ਆਉਂਦੀ ਤਾਂ ਮੱਕੀ ਹੈਗੀ ਬਰੀਕ ਦਾਣੇ ਵਾਲੀ ਵੀ, ਪਰ ਉਹ ਸਵਾਦ ਨਹੀਂ ਹੈਗਾ ਅੱਗੇ।
ਮਠਿਆਸ ਨਹੀਂ ਹੈਗੀ। ਇਹਨੂੰ ਤਾਂ ਆਪਣੇ ਦੋ ਕਿਆਰੇ ਹੀ ਬੀਜ ਲਿਆ ਕਰੋ, ਖਾਣ ਜੋਗੀ ਮੱਕੀ ਵਧੀਆ ਰਹਿੰਦੀ ਹੈ, ਦੇਸੀ ਮੱਕੀ।
ਨਾ ਉਹ ਜੇ ਉਰੇ ਬੀਜ ਲਾ, ਫਿਰ ਉਹ ਜਾਨਵਰੇ ਖਾ ਜਾਣ ਪੈਂਦੇ ਨੇ, ਹੈ ਨਹੀਂ ਨਾ ਕਿਸੇ ਦੇ ਬੀਜੀ ਹੋਈ ਮੱਕੀ।
ਤੇ ਜਾਨਵਰ ਵੀ ਆਉਣੇ ਬਹੁਤ।
ਦੋ ਕਿਆਰੇ ਜਾਨਵਰਾਂ ਦੇ,
ਜੇ ਤਾਂ ਸਾਰੇ ਸਾਰੇ ਬੀਜਣ
ਦੋ ਕਿਆਰੇ ਜਾਨਵਰਾਂ ਦੇ ਖਾ ਲੈਣੇ।
ਨਾ, ਨਾ ਲੋਟ ਨਹੀਂ ਆਉਂਦੇ ਇਹ ਤਾਂ ਜਿੱਥੇ
ਕੇਰਾਂ ਇੱਥੇ ਲਾ ਲਏ ਦੀ ਥਾਂ, ਇੱਥੇ ਘਰ ਦੇ ਕੋਲ ਹੀ, ਉਹ ਜਾਨਵਰ ਪੈ ਗਏ ਸਾਰੇ, ਛੱਲੀਆਂ ਖਾਲੀ ਹੋ ਗਈਆਂ।
ਉਹ ਤਾਂ ਹਾਂ। ਆ ਲਿਆ ਉਰੇ ਨੂੰ ਮੂਲੀਆਂ ਫੜਾ ਦੇ ਛੋਟੂ।
ਲਿਆ ਲਿਆ, ਇੱਧਰ ਚੱਕ ਲਿਆ, ਕੋਲ ਲਿਆ, ਧੋਤੀਆਂ ਆ।
ਇਹ ਆਏ ਤਾਂ ਵਿਚਾਰਾ ਨਾ ਜੇ ਮੂਲੀਆਂ ਪੱਟ ਕੇ ਲਿਆਉਂਦਾ ਨਾ, ਧੋ ਕੇ ਦੇ ਕੇ ਜਾਂਦਾ ਏ।
ਹਾਂ, ਮੰਜੇ ਤੇ ਰੱਖ ਦੇ। ਬਹੁਤ ਬਹੁਤ ਧੰਨਵਾਦ ਤੇਰਾ।
ਇੱਕ ਚਾਰ ਮੂਲੀਆਂ ਲਿਆਇਆ, ਹੋਰ ਫੈਮਿਲੀ ਕਿੱਥੇ ਜਾਊਗੀ?
ਨਾ ਬਹੁਤ ਨੇ, ਮੁੱਕਦੀਆਂ ਨਹੀਂ,
ਬਹੁਤ ਮੈਂ ਤਾਂ ਖਾਂਦੀ ਹੋਣੀ।
ਨਾ ਨਾ, ਬਸ ਬਹੁਤ ਧੰਨਵਾਦ ਤੇਰਾ।
ਬਹੁਤ ਨੇ।
ਇਹ ਜੋ ਬਚ ਰਹਿਣੀ ਹੈ।
ਇੱਕ ਵਾਰ ਗਰਮ ਹੋ ਗਈ ਨਾ ਫਿਰ ਖਾਸਾ ਚਿਰ ਠੰਡੀ ਨਹੀਂ ਹੁੰਦੀ ਹੈਗੀ ਤਵੀ।
ਹੁਣ ਤਾਂ ਸਾਰੇ ਪੰਜਾਬ 'ਚ ਸਾਗ ਹੀ ਚੱਲਦਾ।
ਵੀ ਸਾਗ ਹੈ, ਸਾਗ ਹੋਈ ਪਈ ਹੈ, ਢਾਬਿਆਂ ਤੇ ਵੀ ਸਾਗ।
ਬਸ ਸ਼ਹਿਰਾਂ 'ਚ ਵੀ ਸਾਗ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ।
ਪਰ ਸਾਗ ਲੱਗਦਾ ਵਧੀਆ ਹੈ ਸਰਦੀਆਂ ਦੇ ਦਿਨਾਂ ਦੇ ਵਿੱਚ।
ਆਹੀ ਹੈ 2 ਮਹੀਨੇ ਬਸ, ਫੇਰ ਤਾਂ ਇਹ ਮਾਰਚ ਦੇ ਵਿੱਚ ਜਾ ਕੇ ਫੇਰ ਘਟ ਜਾਂਦਾ।
ਹਾਂ, ਹੋਰ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ ਬਿਲਕੁਲ ਵੀ।
ਇਹ ਤਾਂ ਨਹੀਂ ਜੀ ਅੱਕਦਾ, ਹੋਰ ਤਾਂ ਸਬਜ਼ੀਆਂ ਦਾ ਜੀ ਅੱਕ
ਤੇ ਕੌਣ ਜਿੰਨੇ ਕੁ ਨੂੰ ਵੀ ਆਪਾਂ ਖਾਣਾ ਹੈ ਨਾ, ਬਸ ਉਨੇ ਨੂੰ ਤੜਕਾ ਲਾ ਲਓ ਹੈ, ਉਸ ਤੇ ਮਗਰੋਂ ਦੂਜੇ ਦਿਨ ਖਾਣਾ ਹੈ ਫੇਰ ਤੜਕਾ ਲਾ ਲਓ। ਜਿਉਂ ਜਿਉਂ ਸਾਗ ਨੂੰ ਤੜਕਾ ਲੱਗੀ ਜਾਂਦਾ ਨਾ, ਉਹਦਾ ਸਵਾਦ ਦੁੱਗਣਾ ਵਧੀ ਜਾਂਦਾ ਹੈ।
ਉਹਦਾ ਵਧੀਆ ਬਣਦਾ। ਉਹ ਪੰਜਾਬ ਦੀ ਇਹੀ ਖੁਰਾਕ ਆ ਇੱਕ ਮੇਨ।
ਸਾਗ, ਮੱਕੀ ਤੇ ਰੋਟੀ।
ਹਾਂ, ਇਹਨੂੰ ਲੋਕ ਬਾਹਰ ਆਪਾਂ ਪ੍ਰਦੇਸ਼ਾਂ 'ਚ ਵੀ ਨਾ ਫੇਰ ਵੀ ਯਾਦ ਕਰਦੇ ਆ ਇਹ।
ਜਿਉਂ ਜਿਉਂ ਹੁਣ ਆਹ ਪੋਹ ਮਾਘ ਦਾ ਮਹੀਨਾ ਨਹੀਂ ਆਉਂਦਾ ਹੈਗਾ, ਇਹਦੇ ਵਿੱਚ ਜਿਵੇਂ ਜਿਵੇਂ ਹੁਣ ਇੰਨੀ ਠੰਡ ਵਧਣੀ ਹੈ ਨਾ, ਗੰਦਲਾਂ ਵਾਲਾ ਸਾਗ ਤਾਂ ਨਾ ਬਹੁਤ ਜ਼ਿਆਦਾ ਵਧੀਆ ਬਣਨਾ, ਮਠਿਆਸ ਪੈਦਾ ਹੁੰਦੀ ਹੈ,
ਹਾਂ, ਉਨੀ ਮਠਿਆਸ ਪੈ ਜਾਂਦੀ
ਪੀਲਾ ਹੋ ਜਾਂਦਾ ਹੈ।
ਪੀਲਾ ਹੋ ਜਾਂਦਾ ਰਿੱਝ ਰਿੱਝ ਕੇ ਸਾਗ। ਪਰ ਚੁੱਲ੍ਹੇ ਦਾ ਹੀ ਸਾਗ ਸਵਾਦ ਲੱਗਦਾ।
ਜਦ ਉਹ ਫੁੱਲ ਜੇ ਨਿਕਲਦੇ ਨੇ ਸਰੋਂ, ਜਦ ਬੜਾ ਟੇਸਟੀ ਬਣਦਾ,
ਹਾਂ, ਜਦੋਂ ਸਾਗ ਜਾਂ ਸਾਗ ਨਿਸਰ ਜਾਂਦਾ ਨਾ, ਉਹ ਬਹੁਤ ਵਧੀਆ ਲੱਗਦਾ।
ਉਹ ਟੇਸਟੀ ਬਣਦਾ।
ਹੁਣ ਤਾਂ ਕਿਸੇ ਦਿਨ ਗੋਭੀ ਤੇ ਗਾਜਰਾਂ ਦਾ ਅਚਾਰ ਪੈ ਜਾਵੇ।
ਹਲੇ ਤਾਂ ਅਚਾਰ, ਨਿੰਬੂ ਦਾ ਅਚਾਰ ਦੁਬਾਰੇ ਬਣਾਉਣ ਨੂੰ ਪਿਆ ਏ ਤੇ ਆਦਾ ਲਿਆਂਦਾ ਪਿਆ ਏ, ਉਹਦਾ ਅਚਾਰ ਬਣਾਉਣਾ ਏ।
ਕੱਲੀ ਗਾਜਰਾਂ ਦਾ ਬਣਾਵੇ, ਗੋਭੀ ਨਾ ਵਿੱਚ ਪਾਵੇ।
ਨਾ, ਮਿਕਸ ਵੀ ਵਧੀਆ ਲੱਗਦਾ ਅਚਾਰ।
ਸਾਰਾ ਕੁਝ ਪਾ
ਵਿੱਚ ਪਾ ਲਵੇ, ਵਿੱਚ ਆਦਾ ਪਾ ਲਵੇ, ਹਰੀਆਂ ਮਿਰਚਾਂ ਪਾ ਲਵੇ, ਮਿਕਸ ਅਚਾਰ ਬਣ ਜਾਂਦਾ ਏ, ਉਹ ਵੀ ਵਧੀਆ ਲੱਗਦਾ ਏ। ਚਲੋ ਜੀ, ਆਪਾਂ ਨੇ ਨਾ ਬਣਾ ਲਈ ਰੋਟੀ ਤੇ ਹੁਣ ਆਪਾਂ ਲਾ ਦਈਏ ਸਾਗ ਨੂੰ ਤੜਕਾ। ਤੇ ਇੱਧਰ ਮੈਂ ਸਾਗ ਬਣਾ ਕੇ ਨਾ ਡੱਬੇ ਦੇ ਵਿੱਚ ਕੱਢ ਕੇ ਰੱਖ ਦਿੱਤਾ ਹੈ ਤੇ ਆਪਾਂ ਲਾਉਂਗੇ ਸਰੋਂ ਦੇ ਤੇਲ ਦਾ ਹੀ ਲਾਵਾਂਗੇ ਤੜਕਾ। ਇੱਧਰ ਮੈਂ ਲਸਣ ਪਿਆਜ਼ ਨਾ ਚੰਗੀ ਤਰ੍ਹਾਂ ਨਾ ਕਟਿੰਗ ਕਰਕੇ ਨਾ ਵਾਸ਼ ਕਰਕੇ ਰੱਖ ਦਿੱਤਾ ਹੈ। ਇੰਨੇ ਆਪਣਾ ਤੇਲ ਗਰਮ ਹੁੰਦਾ ਹੈ ਤੇ ਆਪਾਂ ਨੇ ਫੇਰ ਬਾਅਦ ਵਿੱਚ ਤੇ ਖਾਣੀ ਆ ਰੋਟੀ। ਤੇ ਹੁਣ ਮੈਂ ਕਰ ਲਵਾਂ ਸਲਾਦ ਦੀ ਤਿਆਰੀ। ਦੇਖੋ ਜੀ, ਮੱਲੋ ਮੱਲੀ ਕਵੇਲਾ ਹੋ ਗਿਆ। ਹਲੇ ਇੱਧਰ ਦੁੱਧ ਗਰਮ ਕਰਿਆ ਪਿਆ ਤੇ ਬਹੁਤ ਜ਼ਿਆਦਾ ਨਾ ਰਸੋਈ ਦੇ ਵਿੱਚ ਖਲਾਰਾ ਹੀ ਖਲਾਰਾ ਖਿੰਡਿਆ ਪਿਆ। ਤੇ ਟਾਈਮ ਹੋ ਗਿਆ ਹੁਣ 7:30 ਦਾ ਟਾਈਮ ਹੋ ਗਿਆ ਹੁਣ। ਤੇ ਸਾਗ ਨਾਲ ਤਾਂ ਨਾ ਮੂਲੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਚੱਲ ਮੈਂ ਕਿਹਾ ਪਹਿਲਾਂ ਇਹਨੇ ਸਲਾਦ ਕੱਟ ਕੇ ਰੱਖ ਦੇਵਾਂ, ਫਿਰ ਨਾਲ ਦੀ ਨਾਲ ਨਾ ਜਦੇ ਰੋਟੀਆਂ ਪਾ ਪਾ ਕੇ ਦੇ ਦਈਏ ਸਾਰਿਆਂ ਨੂੰ। ਹਾਲੇ ਤਾਂ ਮੇਰੇ ਭਾਂਡਿਆਂ ਦਾ ਨਾ ਇੰਨਾ ਜ਼ਿਆਦਾ ਖਲਾਰਾ ਖਿੜਿਆ ਪਿਆ ਨਾ, ਜਿਹੜੇ ਚਾਹ ਵਾਲੇ ਭਾਂਡੇ ਉਹ ਵੀ ਇੱਕਣੇ ਪਏ ਆ।
ਸਾਗ ਕਰਕੇ ਹੋ ਗਿਆ।
ਬਿਲਕੁਲ ਵੀ ਨਾ ਸਾਗ ਕਰਕੇ ਟਾਈਮ ਨਹੀਂ ਲੱਗਿਆ ਹੈਗਾ। ਨਹੀਂ ਇਹ ਟਾਈਮ ਨੂੰ ਤਾਂ ਮੈਂ ਸਾਰਾ ਕੰਮ ਅੱਗੇ ਨਿਬੇੜ ਦਿੰਨੀ ਆ। ਦੇਖੋ ਜੀ, ਸਾਗ ਐਂ ਤਾਂ ਹੈ ਨਹੀਂ ਕਿ ਵੀ ਸਾਗ ਬਣਾ ਕੇ ਵੀ ਬੰਦਾ ਫ੍ਰੀ ਹੋ ਗਿਆ, ਫੇਰ ਦੂਜੇ ਭਾਂਡੇ ਵਿੱਚ ਕੱਢਣਾ, ਫਿਰ ਤੜਕਾ ਲਾਉਣਾ ਹੈ, ਬਹੁਤ ਜ਼ਿਆਦਾ ਕੰਮ ਹੋ ਜਾਂਦਾ ਹੈ। ਹੋ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ। ਆਪਾਂ ਨੂੰ ਹਰੀ ਮਿਰਚ ਪਾਉਣ ਦੀ ਲੋੜ ਨਹੀਂ ਹੈਗੀ, ਪਹਿਲਾਂ ਹੀ ਨਾ ਸਾਗ ਦੇ ਵਿੱਚ ਮਿਰਚ ਵਾਧੂ ਪਈ ਹੋਈ ਹੈ ਅੱਜ ਤਾਂ। ਤੇ ਨਾਲ ਦੇ ਨਾਲ ਤੜਕਾ ਲੱਗੀ ਜਾਊਗਾ, ਨਾਲ ਦੀ ਨਾਲ ਇੱਧਰ ਪ੍ਰੋਸੈਸ ਚੱਲੀ ਜਾਊਗਾ ਸਲਾਦ ਦਾ। ਬਸ ਆਪਣਾ ਤੜਕੇ ਦਾ ਵੀ ਨਾ ਰੰਗ ਚੇਂਜ ਹੋ ਗਿਆ ਏ। ਥੋੜ੍ਹਾ ਜਿਹਾ ਨਾ ਗਠਿਆਂ ਨੂੰ ਨਾ ਸੇਕ ਹੋਰ ਲਵਾ ਲੈਂਦੇ ਹਾਂ। ਇਹਨੂੰ ਦਹੀਂ ਨੂੰ ਨਾ ਜਾਗ ਬਾਅਦ ਵਿੱਚ ਤੇ ਲਾਵਾਂਗੇ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਸਾਗ। ਅਸਲੀ ਸਾਗ ਤਾਂ ਨਾ ਤੜਕਾ ਲਾ ਕੇ ਵਧੀਆ ਬਣਦਾ। ਬਸ ਬਹੁਤ ਹੈ। ਐਨ ਪੂਰਾ ਜੰਮੀ ਤੜਕਾ ਲੱਗਿਆ ਸਾਗ ਨੂੰ ਸਰੋਂ ਦੇ ਤੇਲ ਦਾ।
ਦੇਖਣ 'ਚ ਲੱਗੇ ਰਿਹਾ ਬਹੁਤ ਜੰਮੀ ਆ।
ਬਹੁਤ ਜ਼ਿਆਦਾ ਰੂਹ ਨਾਲ ਤੜਕਾ ਲਾਇਆ ਪੂਰੀ ਐਨ। ਆਹ ਕੌਲੀ ਆਹ ਭਰ ਕੇ ਨਾ ਕੌਲੀ ਤੜਕੇ ਦੀ ਲਾਈ ਹੈ। ਜਿੰਨਾ ਸਾਗ ਦੇ ਵਿੱਚ ਲਸਣ ਪਿਆਜ਼ ਹੋਊਗਾ ਨਾ, ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਅੱਜ ਤੜਕਾ ਦੱਸਦਾ ਏ ਵੀ ਅੱਜ ਐਨ ਪੂਰਾ ਸਾਗ ਨੂੰ ਨਾ ਜੰਮੀ ਤੜਕਾ ਲਾਇਆ ਐਨ ਪੂਰਾ। ਚਲੋ ਜੀ, ਹੁਣ ਆਪਾਂ ਖਾ ਲਈਏ ਰੋਟੀ। ਸਭ ਤੋਂ ਪਹਿਲਾਂ ਮੂਲੀਆਂ ਜ਼ਰੂਰੀ ਨੇ, ਉਸ ਤੇ ਮਗਰੋਂ ਫੇਰ ਨਿੰਬੂ ਦਾ ਅਚਾਰ।
ਤੁਹਾਡਾ ਫੇਵਰਟ ਨਿੰਬੂ ਦਾ
ਅਸੀਂ ਬਾਹਰਲਾ ਅਚਾਰ ਨਹੀਂ ਨਾ ਖਾਂਦੇ ਹੈਗੇ ਬਿਲਕੁਲ ਵੀ। ਬਸ ਘਰ ਦਾ ਬਣਿਆ ਹੋਇਆ ਹੀ ਅਚਾਰ ਖਾਣਾ। ਦੇਖੋ ਜੀ, ਸਿਰਕੇ ਵਾਲੀਆਂ ਚੀਜ਼ਾਂ ਨਾ ਖਰਾਬ ਕਰਦੀਆਂ, ਇਹ ਬਿਨਾਂ ਸਿਰਕੇ ਤੋਂ ਬਣਾਇਆ ਹੋਇਆ ਆਪਣਾ ਅਚਾਰ। ਹਲੇ ਨਹੀਂ ਮੇਰੀ ਪਲੇਟ ਤਿਆਰ ਹੋਈ ਹੈਗੀ।
ਕੀ?
ਮੈਂ ਕਿਹਾ ਹਲੇ ਨਹੀਂ ਮੇਰੀ ਪਲੇਟ ਤਿਆਰ ਹੋਈ ਹੈਗੀ, ਹਲੇ ਤਾਂ ਸਾਗ ਪਾਉਣਾ ਹੈ ਕੌਲੀ 'ਚ। ਖਾਣੀ ਆਪਾਂ ਨੇ ਸਿਰਫ ਦੋ ਰੋਟੀਆਂ ਹੀ ਆ। ਚਲੋ, ਵਿੱਚ ਮੱਖਣੀ ਪਾਉਣੀ ਆ, ਫੇਰ ਕਿਤੇ ਸਾਗ ਜਾ ਕੇ ਵਧੀਆ ਲੱਗਣਾ ਖਾਣੇ ਵਾਲਾ। ਜੰਮਿਆ ਪਿਆ ਫਰਿੱਜ ਕਰਕੇ। ਚਲੋ ਜੀ, ਆਪਾਂ ਨਾਲ ਪੀਵਾਂਗੇ ਲੱਸੀ। ਇਹ ਫਰਿੱਜ ਵਿੱਚ ਰੱਖੀ ਹੋਈ ਸੀ, ਇਹਦੇ ਨਾਲ ਮੈਂ ਠੰਡਾ ਪਾਣੀ ਸਾਰਾ ਹੀ ਤਾਰਤਾ। ਬਸ ਮੈਂ ਹੁਣ ਇਹਦੇ ਨਾਲ ਵਿੱਚ ਨਾ ਫਿਲਟਰ ਦਾ ਪਾਣੀ ਪਾ ਲਿਆ। ਹੁਣ ਕੋਸੀ ਕੋਸੀ ਜਿਹੀ ਲੱਸੀ ਵਧੀਆ ਲੱਗਦੀ ਹੈ। ਇਹ ਮੇਰੀ ਥਾਲੀ ਨਹੀਂ ਹੈਗੀ ਇਹ।
ਹਾਂਜੀ।
ਇਹ ਮੰਮੀ ਜੀ ਦੀ ਥਾਲੀ ਹੈ। ਚਲੋ ਜੀ, ਆਪਾਂ ਪਹਿਲਾਂ ਮੰਮੀ ਜੀ ਨੂੰ ਦੇ ਆਈਏ ਥਾਲੀ। ਚਲੋ ਜੀ, ਹੁਣ ਮੈਂ ਲੱਗੀ ਹਾਂ ਰੋਟੀ ਖਾਣ ਤੇ ਸਾਰਿਆਂ ਨੇ ਰੋਟੀ ਖਾ ਲਈ ਹੈ। ਕਹਿੰਦੇ ਸਾਗ ਬਹੁਤ ਜ਼ਿਆਦਾ ਟੇਸਟੀ ਬਣਿਆ। ਦੇਖੋ ਜੀ, ਜਦੋਂ ਮੈਂ ਰੋਟੀ ਖਾਣੀ ਹੈ ਨਾ, ਮੈਂ ਸਭ ਤੋਂ ਨਾ ਅਖੀਰ ਦੇ ਵਿੱਚ ਰੋਟੀ ਖਾਣੀ ਹੈ। ਸਾਰੀ ਫੈਮਿਲੀ ਨੂੰ ਰੋਟੀ ਖਿਲਾ ਕੇ ਬਾਅਦ ਵਿੱਚ ਤੇ ਆਉਂਦੀ ਹੈ ਮੇਰੀ ਵਾਰੀ। ਤੇ ਇਹ ਹੈਗੀ ਹੈ ਮੇਰੀ ਥਾਲੀ ਤੇ ਹੁਣ ਮੈਂ ਲੱਗੀ ਹਾਂ ਰੋਟੀ ਖਾਣ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।